ਹਾਂਜੀ, ਹਰ ਸਾਲ ਹੀ ਦੇਖਿਆ ਕਿ ਜਦੋਂ ਵੀ ਮੀਂਹ ਪੈਂਦਾ ਹੈਗਾ ਤੇ ਘੱਗਰ ਦੇ ਪਾਣੀ ਕਰਕੇ ਬਹੁਤ ਸਾਰੇ ਪਿੰਡਾਂ 'ਚ ਕਿਸਾਨਾਂ ਦੇ ਫਸਲ ਦਾ, ਗਰੀਬਾਂ ਦੇ ਮਕਾਨਾਂ ਦਾ, ਸ਼ਹਿਰ 'ਚ ਬਹੁਤ ਵੱਡੇ ਵੱਡੇ ਨੁਕਸਾਨ ਹੋਏ ਨੇ। ਤੇ ਜਦੋਂ ਵੀ ਇਹ ਮੌਸਮ ਆਉਂਦਾ, ਮੈਨੂੰ ਲੱਗਦਾ ਜਿੱਥੇ ਲੋਕਾਂ ਦੇ ਮਨ 'ਚ ਇੱਕ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਡਰ ਹੁੰਦਾ, ਤਾਂ ਮੈਨੂੰ ਤਾਂ ਵੱਧ ਡਰ ਹੁੰਦਾ, ਕਿਉਂਕਿ ਮੈਂ ਦੇਖਿਆ ਕਿ ਪਿਛਲੇ ਸਮੇਂ 'ਚ ਜਿੰਨਾ ਵੱਡਾ ਨੁਕਸਾਨ ਹੋਇਆ, ਅੱਜ ਤਾਈਂ ਨਾ ਉਹ ਸੜਕਾਂ ਠੀਕ ਹੋਈਆਂ ਨੇ, ਨਾ ਉਹ ਗਰੀਬਾਂ ਨੂੰ ਕਿਸੇ ਨੂੰ ਦਵਾਨੀ ਮਿਲੀ ਹੈ, ਨਾ ਕਿਸਾਨਾਂ ਨੂੰ ਦਵਾਨੀ ਮਿਲੀ ਹੈ। ਤੇ ਜਿਹੜੀ ਗਰੀਬ ਦੀ ਫਸਲ ਮਾਰੀ ਜਾਂਦੀ ਆ, ਘਰ ਢਹਿ ਜਾਂਦਾ ਹੈ, ਉਹ ਗਰੀਬ ਤਾਂ ਖੜ੍ਹੇ ਹੋਣ 'ਚ ਉਹਨੂੰ ਪਤਾ ਨਹੀਂ ਕਿੰਨੇ ਸਾਲ ਲੱਗ ਜਾਂਦੇ ਹੋਣਗੇ। ਤੇ ਸਰਕਾਰ ਦਾ ਜਿਹੜਾ ਸੜਕਾਂ ਸੁੜਕਾਂ ਦਾ, ਜਿਹੜੀ ਸਰਕਾਰ ਹਰ ਰੋਜ਼ ਡੇਢ ਸੌ ਕਰੋੜ ਦਾ ਕਰਜ਼ਾ ਚੱਕ ਰਹੀ ਹੈ ਪੰਜਾਬ ਦੇ ਲੋਕਾਂ ਦੇ ਸਿਰਾਂ ਦੇ ਉੱਤੇ, ਤੇ ਫਿਰ ਜਦ ਨੁਕਸਾਨ ਹੁੰਦਾ ਹੈ, ਇੱਕ ਸੜਕ ਦੀ ਰਿਪੇਅਰ ਵੀ ਤੁਸੀਂ ਨਹੀਂ ਕਰ ਸਕਦੇ, ਤਾਂ ਫਿਰ ਮਨ 'ਚ ਆਉਂਦਾ ਵੀ ਪੈਸੇ ਸਾਡੇ ਜਾ ਕਿੱਥੇ ਰਹੇ ਨੇ। ਅੱਜ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਦੇ ਉੱਤੇ। ਹਰ ਦਿਨ ਇਹ ਭਗਵੰਤ ਮਾਨ ਗੱਲਾਂ ਸੁਣਾਉਂਦਾ ਹੈ ਤੇ ਡੇਢ ਸੌ ਕਰੋੜ ਦਾ ਕਰਜ਼ਾ ਚੱਕ ਲੈਂਦਾ ਹੈਗਾ। ਇਹ ਪੈਸਿਆਂ ਦੇ ਨਾਲ ਨਾ ਕੋਈ ਮਕਾਨ, ਨਾ ਕੋਈ ਮੁਆਵਜ਼ਾ, ਨਾ ਕੋਈ ਸਕੂਲ, ਨਾ ਕੋਈ ਹਸਪਤਾਲ, ਨਾ ਯੂਨੀਵਰਸਿਟੀ, ਨਾ ਕੋਈ ਸਟੇਡੀਅਮ। ਚਲੋ ਉਹ ਨਵਾਂ ਤੁਸੀਂ ਨਹੀਂ ਬਣਾਇਆ, ਜਿਹੜਾ ਪੁਰਾਣਾ ਖਰਾਬ ਹੋਇਆ ਉਹਨੂੰ ਤਾਂ ਰਿਪੇਅਰ ਕਰ ਦਿਓ। ਸੋ ਇਸ ਕਰਕੇ ਇਹ ਦੇਖਣ ਆਏ ਸੀ ਕਿ ਅਜੇ ਹਾਲਾਤ ਕੀ, ਕਿਉਂਕਿ ਅਜੇ ਪੂਰੀ ਤਰ੍ਹਾਂ ਮੀਂਹ ਤਾਂ ਇਸ ਇਲਾਕੇ 'ਚ ਪਿਆ ਹੀ ਨਹੀਂ ਹੈਗਾ, ਤੇ ਜਦ ਪੈਂਦਾ ਹੈ ਤਾਂ ਇੱਕਦਮ ਜਦ ਆ ਜਾਂਦਾ, ਤਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਕਿ ਜਿੱਥੇ ਜਿੱਥੇ ਬੰਦ ਆਪਣੇ ਤਕੜੇ ਕਰਨ ਦੀ ਲੋੜ ਹੈ, ਜੇ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਐਮਪੀ ਲੈਡ ਤੋਂ ਆਪਾਂ ਦੇ ਕੇ ਆਪਾਂ ਆਪਣੀ ਹਿਫਾਜ਼ਤ ਖੁਦ ਕਰੀਏ, ਨਾ ਕਿ ਸਰਕਾਰ ਦੇ ਉੱਤੇ ਆਸ ਰੱਖੀਏ, ਕਿਉਂਕਿ ਇਹ ਤਾਂ ਜਦ ਨੁਕਸਾਨ ਹੋ ਜਾਊਗਾ ਤਾਂ ਵੀ ਇਹਨਾਂ ਨੂੰ ਬੋਲ ਕੇ ਬੁਲਾਉਣਾ ਪਊਗਾ ਤੇ ਫਿਰ ਹਰਕਤ 'ਚ ਆਉਣਗੇ।
ਬੱਕਰੀਆਂ ਤੇ ਮੁਰਗੀਆਂ ਦੇ ਖੰਭਾਂ ਦੀ ਗੱਲ ਕਰਦੇ ਸੀ, ਹਜ਼ਾਰਾਂ ਕਰੋੜ ਰੁਪਈਆ ਕਰਜ਼ ਚੜ੍ਹਾਤਾ ਜੀ, ਹਾਲੇ ਤੱਕ ਲੋਕਾਂ ਨੂੰ ਨਾ ਤਾਂ ਮੁਆਵਜ਼ਾ ਖੁਦਕਸ਼ੀਆਂ ਦਾ ਹੋਵੇ ਜਾਂ ਘਰਾਂ ਦੀ ਗੱਲ ਕੀਤੀ ਹੈ, ਕਿੱਥੇ ਪੈਸਾ ਬਰਬਾਦ ਹੋ ਰਿਹਾ ਜੀ ਫਿਰ ਇੰਨਾ ਸਾਡਾ ਪੰਜਾਬ ਦਾ?
ਕੁਛ ਨਹੀਂ, ਆਮ ਆਦਮੀ ਨੇ, ਭਗਵੰਤ ਮਾਨ ਨੇ ਲੋਕਾਂ ਦੀ ਬੱਕਰੀ ਮੁਰਗੀ ਬਣਾ ਛੱਡੀ ਹੈ। ਆਪ ਕੁਰਸੀ 'ਚ ਬੈਠ ਕੇ ਐਸ਼ ਕਰ ਰਿਹਾ, ਤੇ ਹੁਣ ਤਾਂ ਤੁਸੀਂ ਦੇਖਿਆ ਜਿਹੜਾ ਪੰਜਾਬ ਦੇ ਅਣਜੰਮੇ ਬੱਚੇ ਦੇ ਉੱਤੇ ਵੀ ਕਰਜ਼ਾ ਚੜ੍ਹਾ ਕੇ ਜਾਊਗਾ ਇਹ। ਪਰ ਅਫਸੋਸ ਦੀ ਗੱਲ ਹੈ ਕਿ ਅਜੇ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ। ਇਹ ਡੇਢ ਸਾਲਾਂ 'ਚ ਕੇਜਰੀਵਾਲ ਨੇ ਚੁਤਾਲੀ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ, ਜਿਹਦੇ ਵਿੱਚ ਕਿਸਾਨ ਦਾ ਢਿੱਡ ਭਰਦਾ ਹੈ, ਮਜ਼ਦੂਰ ਦਾ ਢਿੱਡ ਭਰਦਾ ਹੈ, ਇਹਨਾਂ ਨੇ ਕਾਨੂੰਨ ਨਿਕਾਲਤਾ ਕਿ ਇਹ ਹਰ ਮੰਡੀ 'ਚ, ਹਰ ਸ਼ਹਿਰ 'ਚ ਹਜ਼ਾਰਾਂ ਏਕੜ ਜ਼ਮੀਨ ਇਹ ਸਰਕਾਰ ਐਕਵਾਇਰ ਕਰੂਗੀ, ਤੇ ਜੇ ਤੁਸੀਂ ਆਪਦੀ ਜ਼ਮੀਨ ਛਡਾਣੀ ਹੈ ਤਾਂ ਵੀ ਇਹਨਾਂ ਦੇ ਜੇਬ ਗਰਮ ਕਰਨੀ ਪਊਗੀ, ਤੇ ਜਦ ਅਕਵਾਇਰ ਹੋ ਗਈ ਇਹਨਾਂ ਦੀ ਮਨਮਰਜ਼ੀ ਦੇ ਨਾਲ, ਫਿਰ ਦਿੱਲੀ ਦੇ ਜਿਹਦੇ ਮਰਜ਼ੀ ਸੇਠ ਨੂੰ ਦੇ ਦੇ, ਕੋਈ ਸਵਾਲ ਨਹੀਂ ਪੁੱਛ ਸਕਦਾ। ਕਿਸਾਨ ਦੀ ਜ਼ਮੀਨ ਲੈ ਕੇ ਇਕੱਲਾ ਵੀਹ ਹਜ਼ਾਰ ਰੁਪਏ ਉਹਨੂੰ ਫੜਾਉਣਗੇ, ਤੇ ਜਦ ਉੱਥੇ ਕਾਲੋਨੀ ਬਣ ਜੂਗੀ ਜਾਂ ਜੋ ਕੁਝ ਬਣੂਗਾ ਉਹਦੇ ਬਾਅਦ ਉਹਨੂੰ ਕੁਝ ਮਿਲੂਗਾ। ਹੁਣ ਪੰਦਰਾਂ ਸਾਲ ਜਿਹੜਾ ਦੋ ਹਜ਼ਾਰ ਏਕੜ ਮੋਹਾਲੀ 'ਚ ਐਕਵਾਇਰ ਕੀਤਾ ਸੀ ਜਦ ਇਹਨਾਂ ਦੀ ਸਰਕਾਰ ਬਣੀ ਸੀ, ਉੱਥੇ ਤਾਂ ਡੱਕਾ ਨਹੀਂ ਲੱਗਿਆ। ਹੁਣ ਚੁਤਾਲੀ ਹਜ਼ਾਰ ਇਹਨਾਂ ਨੇ ਐਕਵਾਇਰ ਕਰਕੇ ਕਿਹੜਾ ਡੇਢ ਸਾਲ 'ਚ ਇਹਨਾਂ ਨੇ ਕੀ ਕਰਦਾ। ਸੋ ਬਹੁਤ ਵੱਡਾ ਘੁਟਾਲਾ ਹੈਗਾ ਪੰਜਾਬ ਦੇ ਨੌਜਵਾਨੀ ਦੇ ਨਾਲ, ਕਿਸਾਨ ਮਜ਼ਦੂਰ ਦੇ ਨਾਲ ਵੱਡਾ ਧੱਕਾ ਹੈਗਾ, ਜਿਹਦੇ ਕਰਕੇ ਪੰਦਰਾਂ ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੋਕਾਂ ਦੀ ਲੜਾਈ ਲੜਨ ਵਾਸਤੇ ਧਰਨੇ ਸ਼ੁਰੂ ਕਰ ਰਹੀ ਹੈ। ਮੈਂ ਸਮੂਹ ਕਿਸਾਨਾਂ ਨੂੰ, ਨੌਜਵਾਨਾਂ ਨੂੰ ਤੇ ਪੰਜਾਬ ਹਮਾਇਤੀਆਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਪਾਰਟੀ ਦਾ ਸਾਥ ਦਿਓ। ਅੱਗੇ ਹੀ ਕਿਸਾਨਾਂ ਦਾ ਪਿਛਲੇ ਸਮੇਂ 'ਚ ਇੰਨਾ ਵੱਡਾ ਨੁਕਸਾਨ ਹੈ, ਕਿੰਨੇ ਕਿਸਾਨ ਮਰ ਗਏ ਸਾਡੇ। ਹੁਣ ਤਾਂ ਪੰਜਾਬ 'ਚ ਜੇ ਜ਼ਮੀਨ ਨਹੀਂ ਰਹੀ, ਜੇ ਕਿਸਾਨ ਨਹੀਂ ਰਹੀ, ਤਾਂ ਫਿਰ ਇਹਨੂੰ ਪੰਜਾਬ ਕੌਣ ਕਹੂਗਾ? ਉਹ ਤਾਂ ਬਾਹਰ ਲਿਆ ਕੇ ਜਦ ਸਾਰੇ ਬਹਿ ਜਾਣਗੇ ਤਾਂ ਅੱਗੇ ਸਾਡੀ ਗਿਣਤੀ ਘੱਟ ਗਿਣਤੀ ਤਾਂ ਰਹੂਗੀ ਨਹੀਂ ਕੋਈ। ਸੋ ਇਹ ਤਾਂ ਸਾਡੇ ਹੋਂਦ ਦੀ ਲੜਾਈ ਹੈਗੀ, ਸਾਡੇ ਜ਼ਮੀਨ, ਸਾਡੇ ਫਸਲ ਦੀ ਲੜਾਈ ਹੈਗੀ, ਤੇ ਜੇ ਫਸਲ ਨਹੀਂ ਰਹੀ, ਜ਼ਮੀਨ ਨਹੀਂ ਰਹੀ, ਤਾਂ ਪੰਜਾਬ ਹੀ ਨਹੀਂ ਬਚਣਾ। ਸੋ ਇਕੱਠੇ ਹੋ ਕੇ ਆਪਾਂ ਲੜੀਏ। ਤੇ ਇਸ ਆਮ ਆਦਮੀ ਦੀ ਕੇਜਰੀਵਾਲ ਜਿਹੜਾ ਕੱਲੇ ਪੈਸੇ ਲੁੱਟ ਲੁੱਟ ਕੇ ਸਾਢੇ ਤਿੰਨ ਸਾਲ ਖਾ ਗਿਆ, ਤੇ ਹੁਣ ਡੇਢ ਸਾਲ 'ਚ ਇਹਨੇ ਕੋਈ ਕਸਰ ਨਹੀਂ ਛੱਡਣੀ। ਤੇ ਭਗਵੰਤ ਮਾਨ ਤਾਂ ਕੱਡਾ ਅੰਗੂਠਾ ਛਾਪ ਬਣ ਕੇ ਰਹਿ ਗਿਆ ਆਪਣੀ ਕੁਰਸੀ ਖਾਤਰ। ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ, ਇਹਨਾਂ ਧਰਨਿਆਂ 'ਚ ਪੂਰੇ ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ, ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ ਤੇ ਇੱਕ ਇੰਚ ਪੰਜਾਬ ਦੀ ਜ਼ਮੀਨ ਇਹਨਾਂ ਨੂੰ ਹੜਪਣ ਨਹੀਂ ਦੇਵਾਂਗੇ।